ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ Maha Punjab ਟੀਵੀ ਨੂੰ ਵਧਾਈ ਦਿੰਦਾ ਆ, ਜਿਨ੍ਹਾਂ ਨੇ ਕਿ ਇਹ ਪ੍ਰੋਗਰਾਮ ਲੀਕਣ ਦਾ ਜਾਂ ਪ੍ਰੋਗਰਾਮ ਜਿਹੜਾ ਆ ਉਹ ਰਿਕਾਰਡਿੰਗ ਕਰਨ ਦਾ ਜ਼ਿੰਮਾ- ਜ਼ਿੰਮੇਵਾਰੀ ਲਈ ਆ। ਦੂਸਰੀ, ਅਸੀਂ ਅੱਜ ਜਿਹੜਾ ਆਂਦੇ ਐਤਵਾਰ ਦਸ ਤਰੀਕ ਨੂੰ, ਦਸ ਅਗਸਤ ਨੂੰ ਗੁਰੂ ਲਾਧੋ ਰੇ ਦਿਵਸ ਜਿਹੜਾ ਆ ਬਾਬਾ ਮੱਖਣ ਸ਼ਾਹ ਲੁਬਾਣਾ, ਜੋ ਕਿ ਇੱਕ ਸੌ ਚੌਦਾਂ ਸਟਰੀਟ ਤੇ ਆ, ਮਨਾਇਆ ਜਾ ਰਿਹਾ ਬੜੀ ਧੂਮਧਾਮ ਨਾਲ। ਉਹਦੇ ਵਿੱਚ ਸਮੂਹ ਜਥੇਬੰਦੀਆਂ ਜਿਹੜੀਆਂ ਨੇ ਉਹ ਸਾਥ ਦੇ ਰਹੀਆਂ ਨੇ। ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਤੋਂ ਲੈ ਕੇ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ, ਉਹ ਉਹਨਾਂ ਦਾ ਕ- ਇਕੱਠੇ ਜਿਹੜੇ ਨੇ ਇਹ ਗੁਰੂ ਲਾਧੋ ਰੇ ਦਿਵਸ ਮਨਾ ਰਹੇ ਆ। ਮੈਂ ਸਾਰੀ ਸੰਗਤ ਨੂੰ, ਅਮਰੀਕ ਸਿੰਘ ਭੇਵਾ ਬੋਲ ਰਿਹਾ ਜੀ, ਸਾਰੀ ਸੰਗਤ ਨੂੰ ਆਪਣੇ ਵੱਲੋਂ ਤੇ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਵੱਲੋਂ ਬੇਨਤੀ ਕਰਦਾ ਹਾਂ ਕਿ ਸਾਰੇ ਆਣ ਕੇ ਰੌਣਕ ਵਧਾਓ ਜੀ ਤੇ ਨਾਲੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।